ਹਸਬੈਂਡ ਸਿਰ ਤੇ ਨਹੀਂ ਹੈਗੇ, ਉਹਨਾਂ ਦੀ ਨੌਂ ਸਾਲ ਪਹਿਲਾਂ ਡੈਥ ਹੋ ਚੁੱਕੀ, ਬੱਚੇ ਮੇਰੇ ਛੋਟੇ ਆ। ਸਾਨੂੰ ਜਿਹੜੇ ਹਿਸਾਬ ਨਾਲ ਸਾਨੂੰ ਪੈਸੇ ਦਿੰਦੇ ਪਏ ਸਰ, ਮੈਂ ਤਾਂ ਘਰ ਛੱਡੋ, ਮੈਂ ਤਾਂ ਜਗ੍ਹਾ ਵੀ ਨਹੀਂ ਲੈਣ ਜੋਗੀ। ਇਕੱਲੀ ਰਹਿੰਦੀ ਆ ਘਰ ਦੇ ਵਿੱਚ, ਜਦੋਂ ਮਰਜ਼ੀ ਆ ਜਾਣਗੇ, ਢਾਹ ਦੇਣਗੇ ਮੇਰਾ ਘਰ। ਮੈਂ ਨਹੀਂ ਢਾਣ ਦਿੰਦੀ ਸਰ, ਮੈਂ ਜਾਂ ਮਰ ਜੂੰਗੀ ਜਾਂ ਮੈਂ ਉਹਨਾਂ ਨੂੰ ਮਾਰ ਦੂੰਗੀ।
ਬਿਲਕੁਲ, ਘਰ ਬਣਾਉਣ ਤੇ ਸਾਰੀ ਉਮਰ ਲੱਗ ਜਾਂਦੀ ਹੈ।
ਮੈਂ ਸਰ ਬਹੁਤ ਜ਼ਿਆਦਾ, ਮੈਂ ਬਹੁਤ ਡਿਪਰੈਸ ਆ ਸਰ।
ਇੰਨਾ ਕੁ ਜ਼ਿਆਦਾ ਧੱਕਾ ਹੋ ਰਿਹਾ ਵੀ ਮੇਰੇ ਦਸ ਪਰਿਵਾਰ ਦੇ ਮੈਂਬਰਾਂ ਦੇ ਪੇਟ ਜੁੜੇ ਹੋਏ ਆ ਇਸ ਸ਼ੋਰੂਮ ਦੇ ਨਾਲ, ਤੇ ਮੈਨੂੰ ਆਹ ਨੋਟਿਸ ਆ ਗਿਆ ਵੀ ਚੌਦਾਂ ਤਰੀਕ ਤਾਈਂ ਖਾਲੀ ਕਰ ਦੇ, ਨਹੀਂ ਅਸੀਂ ਆ ਕੇ ਮਸ਼ੀਨਾਂ ਲਿਆ ਕੇ ਢਾਵਾਂਗੇ। ਜਿਹੜਾ ਤੇਰਾ ਅੰਦਰ ਪੰਦਰਾਂ ਵੀਹ ਲੱਖ ਰੁਪਏ ਦਾ ਸਮਾਨ ਪਿਆ ਉਹ ਵੀ ਅਸੀਂ ਭੰਨ ਦੇਣਾ, ਉਹਦੀ ਜ਼ਿੰਮੇਵਾਰੀ ਵੀ ਤੇਰੀ ਆਪਦੀ ਆ। ਮੇਰੇ ਨਾਲ ਇੰਨਾ ਕੁ ਜ਼ਿਆਦਾ ਧੱਕਾ ਹੋ ਰਿਹਾ ਜੀ, ਮੇਰੀ ਰਜਿਸਟਰੀ ਵੀ ਕਮਰਸ਼ੀਅਲ ਆ, ਮੇਰੇ ਕੋਲ ਸੀ ਐਲ ਯੂ ਵੀ ਆ, ਮੇਰਾ ਬਿਜਲੀ ਦਾ ਮੀਟਰ ਵੀ ਕਮਰਸ਼ੀਅਲ ਲੱਗਿਆ ਹੋਇਆ ਜੀ, ਮੈਂ ਸਾਰੇ ਟੈਕਸ ਵੀ ਭਰਦਾ ਜੀ।
ਸਾਡੇ ਕੋਲ ਫੋਟੋਆਂ ਬਕਾਇਦਾ ਹੈਗੀਆਂ ਜੀ, ਜਿਹਦੇ ਵਿੱਚ ਅਸੀਂ ਡੀਸੀ ਸਾਹਿਬ ਕੋਲੇ, ਐਸਡੀਐਮ ਸਾਹਿਬ ਕੋਲੇ, ਏਡੀਸੀ ਮੈਡਮ ਚਾਰੂਮਤਾ ਕੋਲੇ, ਤਹਿਸੀਲਦਾਰ ਸਾਹਿਬ ਕੋਲੇ ਅਸੀਂ ਪੰਜ ਪੰਜ ਘੰਟੇ ਬਾਹਰ ਖੜ੍ਹਦੇ ਹਾਂ। ਸਾਨੂੰ ਕਹਿੰਦੇ ਖੜ੍ਹੇ ਰਹੋ, ਖੜ੍ਹੇ ਰਹੋ। ਸ਼ਾਮ ਨੂੰ ਪੰਜ ਵਜੇ ਸਾਨੂੰ ਉੱਥੋਂ ਤੋਰ ਦਿੰਦੇ ਸੀਗੇ ਜੀ। ਦੇਖੋ, ਸਾਰਾ ਘਰ ਦੀਆਂ ਕੰਧਾਂ ਢਾਹ ਦਿੱਤੀਆਂ, ਮੈਨੂੰ ਇੱਕ ਰੁਪਈਆ ਨਹੀਂ ਦਿੱਤਾ ਅਜੇ ਤੱਕ ਇਹਨਾਂ ਨੇ, ਕੋਈ ਰੁਪਈਆ ਨਹੀਂ ਦਿੱਤਾ ਜੀ। ਜੇ ਕਹੀਏ ਇੱਕ ਨਵਾਂ ਪੈਸਾ ਹੀ ਦਿੱਤਾ ਹੋਵੇ। ਇਹਨਾਂ ਨੇ ਜਿਹੜੀਆਂ ਖਬਰਾਂ ਲਾਈਆਂ ਜੀ, ਅਸੀਂ ਲੋਕਾਂ ਨੂੰ ਪੈਸੇ ਦਿੱਤੇ। ਜੇਕਰ ਇਹ ਸਾਬਤ ਕਰ ਦੇਣ ਸਾਨੂੰ ਪੈਸੇ ਦਿੱਤੇ, ਮੈਂ ਮੁਫਤ ਦੇਣ ਨੂੰ ਤਿਆਰ ਹਾਂ ਜੀ। ਸੀਵਰੇਜ ਦਾ ਉਹਦਾ ਜੀ ਨਕਸ਼ਾ ਉਹਦਾ ਪਾਸ ਹੈ, ਪਰ ਇਹ ਇਹਨਾਂ ਨੇ ਕਾਨੂੰਨ ਦੀਆਂ ਇੰਨੀਆਂ ਧੱਜੀਆਂ ਉਡਾਈਆਂ ਵੀ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਜੀ। ਸਾਨੂੰ ਸਾਲ ਹੋ ਗਿਆ ਜੀ ਇਹ ਸਾਨੂੰ।
ਮੋਗਾ ਦੇ ਪਿੰਡ ਦੁੰਨੇਕੇ ਵਿੱਚ ਦੀ ਲੰਘ ਰਹੇ NH ਇੱਕ ਸੌ ਪੰਜ ਬੀ ਨਵੇਂ ਰੋਡ ਨੂੰ ਲੈ ਕੇ ਜਿਹੜਾ ਕਾਫੀ ਵਿਵਾਦ ਆ ਉਹ ਚੱਲ ਰਿਹਾ ਹੈ। ਲੋਕਾਂ ਦੇ ਜਿਹੜੇ ਘਰ ਨੇ ਉਹ ਜਿਹੜੇ ਇਹ ਰੋਡ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਢਾਇਆ ਜਾ ਰਿਹਾ। ਪਿਛਲੇ ਦਿਨੀ ਕਾਫੀ ਜਿਹੜੇ ਮਕਾਨ ਆ ਉਹ ਐਨ ਐਚ ਇੱਕ ਸੌ ਪੰਜ ਬੀ ਵੱਲੋਂ ਜਿਹੜੇ ਮੁਲਾਜ਼ਮਾਂ ਵੱਲੋਂ ਜਿਹੜੇ ਉਹ ਢਾਏ ਗਏ ਸੀ ਤੇ ਅੱਜ ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਵਿਵਾਦ ਹੋਇਆ ਸੀ ਤੇ ਚਾਰ ਤਰੀਕ ਨੂੰ ਮੁੜ ਤੋਂ ਫਿਰ ਜਿਹੜੇ ਰਹਿੰਦੇ ਘਰ ਆ ਉਹਨਾਂ ਨੂੰ ਜਿਹੜਾ ਢਾਉਣ ਜਾ ਰਿਹਾ ਪ੍ਰਸ਼ਾਸਨ ਵੱਲੋਂ। ਸਾਡੇ ਨਾਲ ਪਿੰਡ ਵਾਸੀ ਨੇ ਤੇ ਮਹੱਲੇ ਦੇ ਲੋਕ ਨੇ, ਉਹਨਾਂ ਤੋਂ ਹੀ ਜਾਣਕਾਰੀ ਲੈਂਦੇ ਆ ਕਿ ਬੀਤੇ ਦਿਨੀ ਸਰ ਬੀਤੇ ਦਿਨੀ ਜਿਹੜੀ ਜਿਹੜੇ ਘਰ ਆ ਉਹ ਢਾਏ ਗਏ ਸੀ ਐਨ ਐਚ ਪੰਜ ਬੀ ਨੂੰ ਲੈ ਕੇ ਜਿਹੜਾ ਰੋਡ ਲੰਘ ਰਿਹਾ, ਫਿਰ ਕਿੱਥੇ ਰੌਲਾ ਪਿਆ? ਪਹਿਲਾਂ ਆਪਾਂ ਸਹਿਮਤ ਵੀ ਹੋ ਗਏ, ਹੁਣ ਕਿੱਥੇ ਕਮੀ ਰਹਿ ਗਈ, ਕਿਉਂ ਨਹੀਂ ਆਪਾਂ ਦੇਣ ਲਈ ਰਾਜੀ?
ਰੌਲਾ ਇਹ ਵੀਰ ਜੀ ਵੀ ਇਹ ਸਾਰੀ ਜਗ੍ਹਾ ਕਮਰਸ਼ੀਅਲ ਹੈ ਜੀ। ਜਿੰਨੀ ਵੀ ਜਗ੍ਹਾ ਤੁਸੀਂ ਦੇਖੋ ਵੀ ਸੌ ਫੁੱਟ ਦੇ ਅੰਡਰ ਹੈ ਜੀ। ਉਹ ਜੀਟੀ ਰੋਡ ਤੋਂ ਤੁਸੀਂ ਦੇਖ ਲਓ, ਇਹ ਸੌ ਫੁੱਟ ਦੇ ਅੰਡਰ ਹੈ। ਇਹਨਾਂ ਦਾ ਜਿਹੜਾ ਕਲੈਕਟਰੇਟ ਹੈ ਜੀ, ਉਹ ਕਹਿੰਦਾ, ਇਹਨੂੰ ਦੇਖੋ ਜੀ ਧਿਆਨ ਨਾਲ, ਵੀ ਬੁੱਗੀਪੁਰਾ ਚੌਂਕ ਤੋਂ ਬਾਬਾ ਫਰੀਦ ਕੰਪਲੈਕਸ ਨੈਸ਼ਨਲ ਹਾਈਵੇ ਤੱਕ ਸੌ ਫੁੱਟ ਦੀ ਡੂੰਘਾਈ ਤੱਕ ਸੜਕ ਦੇ ਦੋਨੋਂ ਪਾਸੇ ਕਮਰਸ਼ੀਅਲ ਰੇਟ ਲੱਗੇਗਾ ਅਤੇ ਸੌ ਫੁੱਟ ਤੋਂ ਪਿੱਛੇ ਰਿਹਾਇਸ਼ੀ ਰੇਟ ਲੱਗੇਗਾ। ਜੇਕਰ ਇਹਨਾਂ ਦਾ ਕਲੈਕਟਰੇਟ ਹੈ, ਇੱਥੇ ਸਾਈਨ ਹੋਏ ਜੀ ਸਬ ਰਜਿਸਟਰਾਰ ਦੇ, ਉਪ ਮੰਡਲ ਮੈਜਿਸਟਰੇਟ ਦੇ, ਜ਼ਿਲ੍ਹਾ ਮਾਲ ਅਫਸਰ ਦੇ ਤੇ ਡਿਪਟੀ ਕਮਿਸ਼ਨਰ ਸਾਹਿਬ ਦੇ। ਇਹ ਇਹ ਚੀਜ਼ ਨੂੰ ਮੰਨਦੇ ਹੀ ਨਹੀਂ ਜੀ, ਜਦੋਂ ਕਿ ਇਹਦੇ ਇਹਦੇ ਹਿਸਾਬ ਨਾਲ ਸਾਨੂੰ ਬਣਨਾ ਚਾਹੀਦਾ ਸੀ, ਨਹੀਂ ਬਣਦਾ ਜੀ। ਉਸ ਤੋਂ ਬਾਅਦ ਦੇਖੋ ਜੀ, ਇਹਦੇ ਵਿੱਚ ਕਿੱਡਾ ਵੱਡਾ ਘਪਲਾ ਪੈਸੇ ਦਾ ਹੋਇਆ ਜੀ।
ਬਾਈ ਇੱਧਰ ਸਾਹਮਣੇ।
ਇਹ ਥ੍ਰੀ ਏ ਬਣਿਆ ਜੀ।
ਇਹਦੇ ਵਿੱਚ ਜਿਹੜਾ ਸਾਡਾ ਰਕਬਾ ਹੈ ਉਹ ਇਹਨਾਂ ਨੇ ਗੈਰ ਮੁਮਕਿਨ, ਮਤਲਬ ਕਿ ਇਹਦੇ ਗੈਰ ਮੁਮਕਿਨ ਪਾਇਆ ਜੀ, ਫਿਰ ਵੀ ਇਹ ਕਮਰਸ਼ੀਅਲ ਹੋਣਾ ਚਾਹੀਦਾ ਸੀ। ਆ ਇਹਨਾਂ ਨੇ ਜੀ ਚੌਵੀ ਪੰਜ ਤੇਈ ਨੂੰ ਵਾਰਡ ਪਾਸ ਕਰਤਾ। ਇਹ ਵਾਰਡ ਸਾਰਾ ਹੀ ਐਗਰੀਕਲਚਰ ਚ ਪਾਸ ਹੋਇਆ ਜੀ। ਦੇਖੋ, ਜਦੋਂ ਕਿ ਸਾਰੀ ਜਗ੍ਹਾ ਕਮਰਸ਼ੀਅਲ ਹੈ ਜੀ, ਸਾਰੀ ਜਗ੍ਹਾ ਕਮਰਸ਼ੀਅਲ ਹੈ, ਪਰ ਸਾਰਿਆਂ ਨੂੰ ਇਹਨਾਂ ਨੇ ਦੇਖੋ ਐਗਰੀਕਲਚਰ ਦੇ ਵਿੱਚ ਪਾਇਆ ਹੋਇਆ ਜੀ। ਅਸੀਂ ਬਹੁਤ ਵਾਰੀ ਅਸੀਂ ਗਏ ਹਾਂ, ਕੋਈ ਸਾਡੀ ਸੁਣਵਾਈ ਨਹੀਂ। ਸਾਡੇ ਕੋਲ ਫੋਟੋਆਂ ਬਕਾਇਦਾ ਹੈਗੀਆਂ ਜੀ, ਜਿਹਦੇ ਵਿੱਚ ਅਸੀਂ ਡੀਸੀ ਸਾਹਿਬ ਕੋਲੇ, ਐਸਡੀਐਮ ਸਾਹਿਬ ਕੋਲੇ, ਏਡੀਸੀ ਮੈਡਮ ਚਾਰੂਮਤਾ ਕੋਲੇ, ਤਹਿਸੀਲਦਾਰ ਸਾਹਿਬ ਕੋਲੇ ਅਸੀਂ ਪੰਜ ਪੰਜ ਘੰਟੇ ਬਾਹਰ ਖੜ੍ਹਦੇ ਹਾਂ। ਸਾਨੂੰ ਕਹਿੰਦੇ ਖੜ੍ਹੇ ਰਹੋ, ਖੜ੍ਹੇ ਰਹੋ। ਸ਼ਾਮ ਨੂੰ ਪੰਜ ਵਜੇ ਸਾਨੂੰ ਉੱਥੋਂ ਤੋਰ ਦਿੰਦੇ ਸੀਗੇ ਜੀ। ਸਾਡਾ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਜੀ। ਉੱਥੋਂ ਤੁਸੀਂ ਇਹ ਦੇਖੋ ਥ੍ਰੀ, ਉਸ ਤੋਂ ਬਾਅਦ ਥ੍ਰੀ ਡੀ ਹੁੰਦਾ ਜੀ, ਜਿਹਦੇ ਰਾਹੀਂ ਇਹ ਪੈਸੇ ਲੈਂਦੇ ਆ ਜੀ। ਥ੍ਰੀ ਡੀ ਦੇ ਵਿੱਚ ਵੀ ਮੇਰਾ ਰਕਬਾ ਗੈਰ ਮੁਮਕਿਨ ਹੈ ਜੀ। ਪਰ ਇਹਨਾਂ ਨੂੰ ਅਸੀਂ ਡੀਸੀ ਸਾਹਿਬ ਨੂੰ ਜਦੋਂ ਇਹ ਵਿਖਾਉਂਦੇ, ਡੀਸੀ ਸਾਹਿਬ ਕਹਿੰਦੇ ਆਪ ਥ੍ਰੀ ਡੀ ਥ੍ਰੀ ਡੀ ਕਿਆ ਕਰ ਰਹੇ ਹੋ? ਥ੍ਰੀ ਡੀ ਰਾਹੀਂ ਉਹ ਹੁੰਦਾ ਵੀ ਜਿਹਦੇ ਰਾਹੀਂ ਇਹ ਸਾਨੂੰ ਪੈਸੇ ਇਹਨਾਂ ਨੇ ਲਏ ਹੋਏ ਆ ਜੀ ਸਾਡੇ ਤੋਂ, ਉਹਨਾਂ ਸੈਂਟਰ ਸਰਕਾਰ ਤੋਂ ਪੈਸੇ ਮੰਗਾਏ ਹੋਏ ਆ ਜੀ।
ਸੈਂਟਰ ਸਰਕਾਰ ਤੋਂ ਫਿਰ ਵੱਧ ਰੇਟ ਲਿਆ ਜਿਹੜਾ ਅੱਜ ਤੁਹਾਨੂੰ ਨਹੀਂ ਦਿੱਤਾ, ਇਹ ਰੌਲਾ ਇਸ ਗੱਲ।
ਇਹ ਤਾਂ ਪੂਰਾ ਹਾਂਜੀ, ਇਹ ਗੈਰਮੁਮਕਿਨ ਦੇ ਪਏ ਤਾਂ ਸਾਨੂੰ ਚਾਹੀ ਚ ਪਾਇਆ। ਤੁਸੀਂ ਇਹ ਦੇਖੋ, ਮੇਰੀ ਰਜਿਸਟਰੀ ਹੈ ਜਿਹੜੀ ਉਹ ਗੈਰਮੁਮਕਿਨ ਦੀ ਹੈ ਜੀ ਦੋ ਹਜ਼ਾਰ ਤਿੰਨ ਦੀ। ਜਿਹੜਾ ਆਨਲਾਈਨ ਰਿਕਾਰਡ ਇਹਨਾਂ ਦਾ ਬੋਲਦਾ ਦਾ ਫਰਦ, ਉਹ ਮੇਰੀ ਗੈਰਮੁਮਕਿਨ ਦੀ ਬੋਲਦੀ ਹੈ ਜੀ। ਮੈਂ ਟੈਕਸ ਆਪਦੇ ਘਰ ਦਾ ਅੱਠ ਸਾਲ ਟੈਕਸ ਭਰਿਆ ਜੀ, ਉਹਦਾ ਟੈਕਸ ਸੀਵਰੇਜ ਦਾ ਉਹਦਾ ਜੀ, ਨਕਸ਼ਾ ਉਹਦਾ ਪਾਸ ਹੈ। ਪਰ ਇਹ ਇਹਨਾਂ ਨੇ ਕਾਨੂੰਨ ਦੀਆਂ ਇੰਨੀਆਂ ਧੱਜੀਆਂ ਉਡਾਈਆਂ ਵੀ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਜੀ। ਸਾਨੂੰ ਸਾਲ ਹੋ ਗਿਆ ਜੀ ਇਹ ਸਾਨੂੰ। ਉਸ ਵਾਰ ਦੇਖੋ ਮੇਰਾ ਘਰ ਢਾਇਆ ਇਹਨਾਂ ਨੇ ਜੀ ਪੂਰਾ ਗੈਰ ਕਾਨੂੰਨੀ ਢੰਗ ਨਾਲ। ਇੱਕ ਪਾਸੇ ਦਾ ਪ੍ਰਸ਼ਾਸਨ ਨੇ ਸਾਨੂੰ ਇਨਸਾਫ ਦੇਣਾ ਹੁੰਦਾ, ਪੁਲਿਸ ਨੂੰ ਨਾਲ ਲਿਆ ਕੇ ਦੇਖੋ ਸਾਰਾ ਘਰ ਦੀਆਂ ਕੰਧਾਂ ਢਾਹ ਦਿੱਤੀਆਂ। ਮੈਨੂੰ ਇੱਕ ਰੁਪਈਆ ਨਹੀਂ ਦਿੱਤਾ ਅਜੇ ਤੱਕ ਇਹਨਾਂ ਨੇ, ਕੋਈ ਰੁਪਈਆ ਨਹੀਂ ਦਿੱਤਾ ਜੀ, ਜੇ ਕਹੀਏ ਇੱਕ ਨਵਾਂ ਪੈਸਾ ਹੀ ਦਿੱਤਾ ਹੋਵੇ। ਇਹਨਾਂ ਨੇ ਜਿਹੜੀਆਂ ਖਬਰਾਂ ਲਾਈਆਂ ਜੀ, ਅਸੀਂ ਲੋਕਾਂ ਨੂੰ ਪੈਸੇ ਦਿੱਤੇ, ਜੇਕਰ ਇਹ ਸਾਬਤ ਕਰ ਦੇਣ ਸਾਨੂੰ ਪੈਸੇ ਦਿੱਤੇ, ਮੈਂ ਮੁਫਤ ਦੇਣ ਨੂੰ ਤਿਆਰ ਹਾਂ ਜੀ। ਉਹ ਦੇਖੋ ਮੇਰਾ ਘਰ ਨੂੰ ਤੁਸੀਂ ਮਾੜਾ ਕਰੋ ਜੀ ਕਵਰੇਜ, ਦੇਖੋ ਘਰ ਦੀਆਂ ਕੰਧਾਂ ਢਾਈਆਂ ਜੀ। ਉਹ ਦੇਖੋ
ਜਿੰਨਾ ਚਿਰ ਪੈਸੇ ਨਹੀਂ ਦਿੱਤੇ ਫਿਰ ਆਪਣੇ ਮਸ਼ੀਨਾਂ ਕਿਵੇਂ ਚੱਲ ਗਈਆਂ?
ਵੀਰ ਜੀ, ਧਾਰਾ ਅਠੱਤੀ ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ ਵੀ ਜਿੰਨਾ ਚਿਰ ਤੁਸੀਂ ਸੌ ਪਰਸੈਂਟ ਅਗਲੇ ਨੂੰ ਪੈਸੇ ਨਹੀਂ ਦਿੰਦੇ ਤੇ ਤੁਸੀਂ ਉਹ ਨਹੀਂ ਲੈ ਸਕਦੇ ਕਬਜ਼ਾ। ਪਰ ਕੀ ਕਹੀਏ ਵੀ ਇਹ ਇੱਕ ਹਿਸਾਬ ਦੀ ਗੁੰਡਾਗਰਦੀ ਕੀਤੀ ਇਹਨਾਂ ਨੇ, ਇਦੋਂ ਵੱਡੀ ਬਦਮਾਸ਼ੀ ਕੋਈ ਹੋਰ ਕਰ ਨਹੀਂ ਸਕਦਾ ਜੋ ਇਹਨਾਂ ਨੇ ਕੀਤੀ ਸਾਡੇ ਨਾਲ। ਤੁਸੀਂ ਘਰ ਨੂੰ ਦੇਖੋ ਜੀ, ਪਰਸੋਂ ਮੇਰਾ ਜਨਰੇਟਰ ਚੋਰੀ ਹੋਇਆ ਜੀ। ਇੱਕ ਡੀਸੀ ਸਾਹਿਬ ਇੱਥੋਂ ਜੋ ਗੱਡੀ ਤੇ ਲੰਘਦੇ ਆ ਤੇ ਨਾਲ ਕਿੰਨੇ ਪੁਲਿਸ ਵਾਲੇ ਹੁੰਦੇ ਉਹਨਾਂ ਦੀ ਸੁਰੱਖਿਆ ਲਈ, ਤਾਂ ਸਾਡੀ ਸੁਰੱਖਿਆ ਕੌਣ ਕਰੂਗਾ ਜੀ? ਪੁਲਿਸ ਨੂੰ ਸਾਡੇ ਨਾਲ ਖੜਨਾ ਚਾਹੀਦਾ ਸੀ ਕਿ ਉਹਨਾਂ ਨਾਲ, ਜਿਹੜਾ ਬੰਦਾ ਸਹੀ ਤੁਸੀਂ ਉਹਦੇ ਨਾਲ ਖੜੋ। ਤੁਸੀਂ ਦੇਖੋ ਵੀ ਮੇਰਾ ਜਨਰੇਟਰ ਚੋਰੀ ਹੋਇਆ ਚਾਲੀ ਪੰਜਾਹ ਹਜ਼ਾਰ ਦਾ ਜੀ, ਉਹ ਕੌਣ ਹਰਜਾਨਾ ਭਰੂਗਾ ਜੀ? ਸਾਡੇ ਬੱਚੇ ਦੇਖੋ ਕਿਵੇਂ ਸੌਂਦੇ ਆ, ਅਸੀਂ ਡਿਊਟੀ ਜਾਂਦੇ ਆ, ਆਈਂ ਖੁੱਲ੍ਹਾ ਛੱਡ ਕੇ ਤੁਰ ਜਾਂਦੇ। ਤੁਸੀਂ ਘਰ ਨੂੰ ਦੇਖੋ, ਕਵਰ ਕਰੋ ਜੀ, ਦੇਖੋ ਨੂੰ। ਤੇ ਹੁਣ ਇਹ ਕੀ ਕਹਿ ਰਹੇ ਆ ਸਾਨੂੰ, ਇਹਨਾਂ ਨੇ ਹੁਣ ਇੱਕ ਨੋਟਿਸ ਕੱਢਤਾ ਹੋਰ ਜੀ, ਰਿਕਾਰਡ ਨੂੰ ਠੀਕ ਨਹੀਂ ਕਰਦੇ। ਇਹਨਾਂ ਨੇ ਨੋਟਿਸ ਕੱਢਿਆ ਵੀ ਅਸੀਂ ਤੁਹਾਡੇ ਦਸਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਤੁਹਾਡੇ ਘਰ ਢਾਵਾਂਗੇ। ਹੁਣ ਉਹ ਘਰ ਮੇਰਾ ਅੱਧਾ ਢਹਿੰਦਾ ਜੀ। ਵੱਡੀ ਗੱਲ ਹੋਰ ਦੇਖੋ, ਕਾਨੂੰਨ ਇਹ ਕਹਿੰਦਾ ਵੀ ਜੇ ਕਿਸੇ ਦਾ ਫੁੱਟ ਵੀ ਲੈਂਟਰ ਟੁੱਟ ਜੇ ਤਾਂ ਉਹਨੂੰ ਤੁਸੀਂ ਪੂਰੇ ਪੈਸੇ ਦੇਣੇ ਆ। ਮੇਰਾ ਅੱਧਾ ਘਰ ਢਹਿੰਦਾ। ਹੁਣ ਐਸਡੀਐਮ ਸਾਹਿਬ ਕਹਿੰਦੇ ਆ ਵੀ ਅਸੀਂ ਤੁਹਾਨੂੰ ਪੂਰੇ ਦੇ ਬਣਾ ਦਿੰਦੇ ਆ, ਪਰ ਪਤਾ ਨਹੀਂ ਬਣਾਉਣੇ ਜਾਂ ਨਹੀਂ ਬਣਾਉਣੇ, ਕੀ ਕਹਿੰਦੇ ਸਾਨੂੰ ਉਹਦੇ ਬਾਰੇ ਕੋਈ ਨਹੀਂ ਪਤਾ। ਅੱਧਾ ਘਰ ਢਹਿੰਦਾ, ਮੈਨੂੰ ਦਸ ਲੱਖ ਰੁਪਇਆ ਦਿੰਦੇ ਜੀ ਅੱਧੇ ਘਰ ਦਾ। ਦੇਖੋ ਜਿਹੜਾ ਮਰਲਾ ਸੜਕ ਤੇ ਤੁਸੀਂ ਵੇਖੋ ਵੀ ਇਹਦੇ ਕੀ ਰੇਟ ਹੋਊਗਾ ਜੀ, ਦਸ ਲੱਖ ਰੁਪਇਆ ਮਰਲਾ ਰੇਟ ਹੈ ਜੀ ਇੱਥੇ। ਕਈ ਲੋਕੀ ਕਹਿੰਦੇ ਨੇ ਜੀ ਉਹੀ ਕਹੀ ਜਾਂਦੇ ਮੋਗੇ ਦਸ ਲੱਖ ਰੇਟ ਨਹੀਂ, ਸਾਨੂੰ ਦਵਾ ਦਿਓ।
ਠੀਕ ਹੈ ਨਾ ਜੀ? ਦਸ ਲੱਖ ਮਰਲਾ ਜਿਹਦਾ ਪੰਜਾਹ ਹਜ਼ਾਰ ਦੇ ਰਹੇ ਜੀ। ਦੇਖੋ,
ਐਸਡੀਐਮ ਤਹਿਸੀਲਦਾਰ ਸਾਹਿਬ ਨੇ ਤਾਂ ਪਹਿਲਾਂ ਹੀ ਰਿਪੋਰਟ ਬਣਾ ਕੇ ਦਿੱਤੀ ਆਪਦੇ ਹੱਥੀਂ, ਤੇ ਫਿਰ ਉਹ ਆਪਦੀ ਰਿਪੋਰਟ ਨੂੰ ਕਿਉਂ ਨਹੀਂ ਮੰਨਦੇ ਪਏ?
ਉਹ ਨਹੀਂ ਮੰਨਦੇ ਜੀ। ਅਸੀਂ ਬਹੁਤ ਸਾਡੇ ਕੋਲ ਉਹਨਾਂ ਦੀ ਰਿਕਾਰਡਿੰਗ ਹੈਗੀ ਹੈ ਜੀ ਚਾਲੀ ਮਿੰਟ ਦੀ। ਵਿ- ਵਿਕਾਸ ਸ਼ਰਮਾ ਜਿਹੜੇ ਤਹਿਸੀਲਦਾਰ ਸੀ, ਉਹਨੇ ਸਾਡੇ ਕੋਲ ਰਿਕਾਰਡਿੰਗ ਹੈ ਜਿਹਦੇ ਵਿੱਚ ਉਹ ਕਹਿੰਦੇ ਵੀ ਵਾਕਿਆ ਸਾਡੇ ਤੋਂ ਗਲਤੀ ਹੋਈ ਹੈ। ਐਸਡੀਐਮ ਸਾਹਿਬ ਮੰਨਦੇ ਵੀ ਵਾਕਿਆ ਹੀ ਗਲਤੀ ਹੋਈ ਹੈ, ਪਰ ਹੱਲ ਕੋਈ ਨਹੀਂ ਕਰਦਾ ਜੀ। ਸਾਨੂੰ ਘਰੋਂ ਬੇਘਰ ਕਰ ਰਹੇ ਜੀ। ਤੁਸੀਂ ਦੇਖੋ, ਜੇ ਅਸੀਂ ਅੱਜ ਘਰ ਸਾਡੇ ਢਹਿ ਜਾਣ, ਅਸੀਂ ਕਿੱਥੇ ਜਾਵਾਂਗੇ ਜੀ? ਕਿੱਥੇ ਬੱਚਿਆਂ ਨੂੰ ਲੈ ਕੇ ਆਵਾਂਗੇ ਜੀ? ਆਹ ਭੈਣ ਜੀ ਹੁਣਾਂ ਦੇ ਘਰ ਦੇ ਢਹਿੰਦੇ ਪਏ ਆ ਜੀ, ਆਹ ਮੈਡਮ ਦਾ ਘਰ ਦਾ ਢਹਿੰਦਾ ਪਿਆ ਜੀ, ਕੋਈ ਸੁਣਵਾਈ ਨਹੀਂ ਜੀ।
ਇਹਨਾਂ ਨੂੰ ਪੈਸੇ ਮਿਲ ਗਏ?
ਨਾ, ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ ਜੀ, ਨਵਾਂ ਪੈਸਾ ਨਹੀਂ। ਤਾਂ ਤੁਸੀਂ ਆਹ ਬਾਈ ਜੀ ਹੈ ਜੀ, ਇਹਨਾਂ ਦਾ ਸ਼ੋਰੂਮ ਦੇਖੋ ਜੀ ਕਿੱਡਾ ਵੱਡਾ ਬਣਾਇਆ। ਡੇਢ ਕਰੋੜ ਰੁਪਏ ਇਹਨਾਂ ਨੇ ਉਸ ਟਾਈਮ ਸ਼ੋਰੂਮ ਤੇ ਲਾਇਆ ਸੀ। ਇੱਕ ਚੀਜ਼ ਨਹੀਂ ਮੈਨੂੰ ਸਰਕਾਰ ਦੀ ਸਮਝ ਆਉਂਦੀ ਵੀ ਥੱਲੇ ਤਾਂ ਸਾਡੇ ਤੇ ਇਹ ਆਂਦੇ ਚਾਹੀ ਹੈ ਵੀ ਤੁਸੀਂ ਫਸਲ ਬੀਜਦੇ ਆ, ਫਿਰ ਸਟਰਕਚਰ ਦੇ ਪੈਸੇ ਕਾਹਦੇ ਦੇ ਰਹੇ ਸਾਨੂੰ ਤੁਸੀਂ? ਜੇ ਥੱਲੇ ਫਸਲ ਬੀਜੀ ਵੀ ਹੈ ਤਾਂ ਫਿਰ ਸਟਰਕਚਰ ਉਹ ਤੇ ਕਿਵੇਂ ਬਣ ਗਿਆ ਜੀ? ਉਹ ਸ਼ੋਰੂਮ ਹੈ ਜੀ, ਡੇਢ ਕਰੋੜ ਰੁਪਇਆ ਲੱਗਿਆ ਬਾਈ ਜੀ ਦਾ। ਤੇ ਤੁਸੀਂ ਇਹ ਵੇਖੋ ਵੀ ਰਜਿਸਟਰੀ ਇਹਨਾਂ ਦੀ ਕਮਰਸ਼ੀਅਲ ਦੀ ਜੀ, ਠੀਕ ਹੈ ਜੀ, ਸੀਐਲਯੂ ਇਹਨਾਂ ਕੋਲੇ ਜੀ। ਡੀਸੀ ਸਾਹਿਬ ਕੋਲੇ ਲੈ ਕੇ ਗਏ, ਡੀਸੀ ਸਾਹਿਬ ਕਹਿੰਦੇ ਇਹਦਾ ਨਕਸ਼ਾ ਆ। ਜੇ ਭਾਈ ਨਕਸ਼ਾ ਤਾਂ ਫਿਰ ਤੁਸੀਂ ਚਾਹੀਦੇ ਪੈਸੇ ਕਿਉਂ ਦੇਣਾ? ਤੂੰ ਇਸੇ ਗੱਲ ਤੇ ਆਇਆ। ਜੇ ਨਕਸ਼ਾ ਬਣਿਆ, ਨਕਸ਼ੇ ਦੇ ਤਾਂ ਚਾਹੀ ਥੋੜੀ ਹੋਊਗਾ। ਸੀਐਲਯੂ ਇਹਨਾਂ ਕੋਲੇ ਜੀ, ਰਜਿਸਟਰੀ ਕਮਰਸ਼ੀਅਲ ਦੀ ਇਹਨਾਂ ਦੀ ਬਣੀ ਹੋਈ ਹੈ ਜੀ, ਠੀਕ ਹੈ ਜੀ। ਟੈਕਸ ਇਹ ਪੂਰਾ ਭਰਦੇ ਪਏ ਆ ਜੀ। ਤੇ ਵੇਖੋ ਇਹਨਾਂ ਨੂੰ ਪੈਸੇ ਕਿੰਨੇ ਦੇ ਰਹੇ ਵੀ ਤੀਹ ਤੋਂ ਚਾਲੀ ਲੱਖ ਬਿਲਡਿੰਗ ਦਾ ਜੀ, ਤੇ ਜਿਹੜਾ ਮੈਨੂੰ ਸਾਰਾ ਪੰਦਰਾਂ ਲੱਖ ਰੁਪਏ ਇਹਨਾਂ ਨੂੰ ਉਹ ਦੇ ਰਿਹਾ ਅ, ਜਗ੍ਹਾ ਦਾ ਹੀ ਚਾਹੀ ਚ ਪਾ ਕੇ ਜੀ। ਤੁਸੀਂ ਦੱਸੋ ਵੀ ਕਿਵੇਂ ਚਾਹੀ ਚ ਪੈ ਗਈ ਕੋਈ ਜੀ? ਅਸੀਂ ਜਦੋਂ ਐਸਡੀਐਮ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਪਟਵਾਰੀ ਨੂੰ ਕੋਈ ਕਾਰਵਾਈ ਕਿਉਂ ਨਹੀਂ ਕੀਤੀ, ਮੈਂ ਨਾ ਵੀ ਥੱਲੇ ਤੋਂ ਤਾਂ ਤੱਕ ਪ੍ਰਸ਼ਾਸਨ ਨੇ ਕਿਸੇ ਵੀ ਆਪਦੇ ਬੰਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜੀ। ਪਰ ਇੱਕ ਗੱਲ ਅਸੀਂ ਪ੍ਰਸ਼ਾਸਨ
ਆਮ ਆਦਮੀ ਦੀ ਸਰਕਾਰ ਲਿਆਂਦੀ ਸੀ, ਆਮ ਲੋਕਾਂ ਦਾ, ਮੁੱਖ ਮੰਤਰੀ ਕਹਿੰਦਾ ਆਮ ਲੋਕਾਂ ਲਈ ਪ੍ਰਸ਼ਾਸਨ, ਫਿਰ ਆਮ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ।
ਨਹੀਂ ਜੀ ਨਹੀਂ, ਕੋਈ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਜੀ ਕਿਤੇ। ਆਮ ਬੰਦੇ ਦੀ ਇਹ ਭੁੱਲ ਜਾਓ ਵੀ ਕੋਈ ਸੁਣਵਾਈ ਨਹੀਂ, ਠੀਕ ਹੈ ਜੀ। ਹੋਰ ਸਰਕਾਰਾਂ 'ਚ ਸਾਡੀ ਸੁਣਵਾਈ ਭਾਵੇਂ ਹੁੰਦੀ ਸੀ, ਪਰ ਇਸ ਸਰਕਾਰ 'ਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਮੈਂ ਭਗਵੰਤ ਮਾਨ ਜੀ ਨੂੰ ਕਹਿੰਦਾ, ਜੇ ਉਹ ਸੁਣਦੇ ਹੋਣ, ਵੀ ਤੁਸੀਂ ਆ ਕੇ ਵੇਖੋ ਤਾਂ ਸਹੀ ਸਾਡਾ ਹਾਲ ਕੀ ਕਰ ਰਿਹਾ ਤੁਹਾਡਾ ਪ੍ਰਸ਼ਾਸਨ, ਜਿਹੜਾ ਤੁਸੀਂ ਕਹਿੰਦੇ ਇਮਾਨਦਾਰੀ ਦਾ ਤੁਸੀਂ ਰੱਟਾ ਲਾਇਆ ਵੀ ਸਾਡੀ ਸਰਕਾਰ ਬੜੀ ਇਮਾਨਦਾਰ। ਮੈਂ ਸਾਬਤ ਕਰਦਾ ਵੀ ਇਦੂੰ ਵੱਡਾ ਪ੍ਰਸ਼ਾਸਨ ਜਿੰਨਾ ਸਾਡੇ ਨਾਲ ਘਪਲਾ ਕਰ ਰਿਹਾ ਕੋਈ ਨਹੀਂ ਕਰ ਕਰ ਸਕਦਾ ਜੀ।
ਆਪਾਂ ਨੂੰ ਤਾਂ ਪੰਜਾਹ ਹਜ਼ਾਰ ਰੁਪਈਆ ਮਰਲੇ ਦਾ ਦੇ ਰਹੇ ਆ ਜੀ, ਹਾਲਾਂਕਿ ਸਾਢੇ ਤਿੰਨ ਲੱਖ ਰੁਪਈਏ ਮਰਲੇ ਦੀ ਮੇਰੀ ਆਪਦੀ ਖਰੀਦ ਆ ਦੋ ਹਜ਼ਾਰ ਸਤਾਰਾਂ ਰੁਪਈਏ, ਦੋ ਹਜ਼ਾਰ ਸਤਾਰਾਂ ਦੀ ਜੀ। ਘੱਟੋ ਘੱਟ ਮੈਨੂੰ ਇੱਥੇ ਇੰਨਾ ਕੁ ਜ਼ਿਆਦਾ ਧੱਕਾ ਹੋ ਰਿਹਾ ਵੀ ਮੇਰੇ ਦਸ ਪਰਿਵਾਰ ਦੇ ਮੈਂਬਰਾਂ ਦੇ ਪੇਟ ਜੁੜੇ ਹੋਏ ਆ ਇਸ ਸ਼ੋਰੂਮ ਦੇ ਨਾਲ, ਤੇ ਮੈਨੂੰ ਆਹ ਨੋਟਿਸ ਆ ਗਿਆ ਵੀ ਚੌਦਾਂ ਤਰੀਕ ਤਾਈਂ ਖਾਲੀ ਕਰਦੇ, ਨਹੀਂ ਅਸੀਂ ਆ ਕੇ ਮਸ਼ੀਨਾਂ ਲਿਆ ਕੇ ਢਾਵਾਂਗੇ, ਜਿਹੜਾ ਤੇਰਾ ਅੰਦਰ ਪੰਦਰਾਂ ਵੀਹ ਲੱਖ ਰੁਪਈਏ ਦਾ ਸਮਾਨ ਪਿਆ ਉਹ ਵੀ ਅਸੀਂ ਭੰਨ ਦੇਣਾ, ਉਹਦੀ ਜ਼ਿੰਮੇਵਾਰੀ ਵੀ ਤੇਰੀ ਆਪਦੀ ਆ। ਮੇਰੇ ਨਾਲ ਇੰਨਾ ਕੁ ਜ਼ਿਆਦਾ ਧੱਕਾ ਹੋ ਰਿਹਾ ਜੀ, ਮੇਰੀ ਰਜਿਸਟਰੀ ਵੀ ਕਮਰਸ਼ੀਅਲ ਆ, ਮੇਰੇ ਕੋਲ ਸੀ ਐਲ ਯੂ ਵੀ ਆ, ਮੇਰਾ ਬਿਜਲੀ ਦਾ ਮੀਟਰ ਵੀ ਕਮਰਸ਼ੀਅਲ ਲੱਗਿਆ ਹੋਇਆ ਜੀ, ਮੈਂ ਸਾਰੇ ਟੈਕਸ ਵੀ ਭਰਦਾ ਜੀ, ਸਭ ਕੁਝ ਮੇਰੇ ਕੋਲ ਆ, ਪਰ ਮੈਨੂੰ ਚਾਹੀ ਦੇ ਵਿੱਚ ਪਾਇਆ ਹੋਇਆ। ਮੈਨੂੰ ਕਮ ਸੇ ਕਮ ਇੰਨਾ ਹੀ ਸਾਬਤ ਕਰ ਦੇਣ। ਅੱਛਾ, ਮੇਰੀ ਰਜਿਸਟਰੀ ਤੇ ਲਿਖਿਆ ਹੋਇਆ ਜੀ ਗੈਰ ਮੁਮਕਿਨ ਕਮਰਸ਼ੀਅਲ ਖਾਲੀ ਪਲਾਟ, ਪੈਸੇ ਮੈਨੂੰ ਇਹ ਚਾਹੀਦੇ ਖੇਤੀਬਾੜੀ ਦੇ ਦੇ ਰਹੇ ਆ, ਮੈਨੂੰ ਸਾਬਤ ਹੀ ਕਰ ਦੇਣ ਵੀ ਸ਼ੋਰੂਮ ਕਿਵੇਂ ਬਣ ਗਿਆ ਫਿਰ ਉਹਦੇ ਤੇ ਚਾਹੀ ਵਾਲੇ ਤੇ ਜੀ।
ਜਦੋਂ ਟੈਕਸ ਲਿਆ ਜਾ ਰਿਹਾ ਫਿਰ ਤੁਹਾਡੇ ਨਾਲ ਇਦਾਂ ਦਾ ਲੱਗਦਾ ਨਹੀਂ ਕਿ ਸਰਕਾਰ ਜਿਹੜੀ ਲੋਕਾਂ ਨੂੰ ਚੋਰ ਕਹਿੰਦੀ ਸੀ, ਅੱਜ ਆਪ ਉਹਦੇ ਮੁਲਾਜ਼ਮ ਚੋਰ ਬਣ ਗਏ?
ਜਿਹੜੀ aam aadmi party ਦੀ ਸਰਕਾਰ ਕਹਿੰਦੀ ਸੀ ਅਸੀਂ ਆਮ ਬੰਦੇ ਆ, ਆਮ ਬੰਦੇ ਆਮ ਕੋਈ ਨਹੀਂ ਹੈਗੇ, ਸ਼ਰੇਆਮ ਮੈਂ ਕਹਿੰਦਾ ਇਹ ਆਮ ਕੋਈ ਨਹੀਂ ਹੈਗੇ ਕਿ ਵੱਡੇ ਵੱਡੇ ਲੀਡਰ ਬਣ ਗਏ, ਇਹਨਾਂ ਦੀਆਂ ਆਪਦੀਆਂ ਕਰੋੜਾਂ ਦੀਆਂ ਕੋਠੀਆਂ ਬਣਦੀਆਂ ਪਈਆਂ, ਕਹਿ ਦੀਆਂ ਦਸ ਕਿੱਲਿਆਂ 'ਚ ਬਣਦੀਆਂ, ਕਹਿ ਦੀਆਂ ਕਹਿ ਦੀਆਂ ਬਣਦੀਆਂ। ਮੋਗੇ ਵਾਲੀ ਐਮ ਐਲ ਏ ਬਹੁਤ ਕੁਛ ਬਣਾਈ ਜਾਂਦੀ ਆ, ਪਰ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ ਗਾ।
ਮਾਤਾ ਜੀ, ਆਪਣਾ ਵੀ ਪਲਾਟ ਆ ਵਿੱਚ ਆਈ ਆ ਕੋਠੀ, ਅ, ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਨਾਲ ਆਇਆ ਕੋਈ ਨੋਟਿਸ ਜਾਂ ਢਾਇਆ ਗਿਆ?
ਸਰ, ਮੇਰਾ ਹਸਬੈਂਡ ਸਿਰ ਤੇ ਨਹੀਂ ਹੈਗੇ, ਉਹਨਾਂ ਦੀ ਨੌਂ ਸਾਲ ਪਹਿਲਾਂ ਡੈਥ ਹੋ ਚੁੱਕੀ, ਬੱਚੇ ਮੇਰੇ ਛੋਟੇ ਆ। ਸਾਨੂੰ ਜਿਹੜੇ ਹਿਸਾਬ ਨਾਲ ਸਾਨੂੰ ਪੈਸੇ ਦਿੰਦੇ ਪਏ ਸਰ, ਮੈਂ ਤਾਂ ਘਰ ਛੱਡੋ, ਮੈਂ ਤਾਂ ਜਗ੍ਹਾ ਵੀ ਨਹੀਂ ਲੈਣ ਜੋਗੀ। ਬਸ ਮੇਰੇ ਤੱਕ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਹੈ, ਸਾਨੂੰ ਜੇ ਤਾਂ ਦੇਣੇ ਆ ਤਾਂ ਪੈਸੇ ਸਾਨੂੰ ਓਨੇ ਕੁ ਦਿਓ ਕਿ ਮੈਂ ਆਪਣੇ ਬੱਚਿਆਂ ਦੀ ਜ਼ਿੰਦਗੀ ਸੈਟਲ ਕਰ ਸਕਾਂ। ਵਾਧੂ ਨਹੀਂ ਅਸੀਂ ਮੰਗਦੇ, ਅਸੀਂ ਓਨੇ ਕੁ ਮੰਗਦੇ ਆ ਜਿੰਨੇ ਕੁ ਜੋਗੇ ਹੈਗੇ ਆ। ਪਰ ਗੱਲ ਇਹ ਆ ਸਰ, ਸਾਡੀ ਕੋਈ ਨਹੀਂ ਸੁਣਦਾ ਪਿਆ ਇੱਥੇ। ਅਮਨਦੀਪ ਅਰੋੜਾ ਸਾਨੂੰ ਵੇਖਣ ਤੱਕ ਨਹੀਂ ਆਏ ਇੱਥੇ, ਇੱਕ ਵਾਰ ਨਹੀਂ ਆਏ ਵੀ ਵੇਖਾਂ ਤਾਂ ਸਹੀ ਜਾ ਕੇ ਸਾਡੇ ਸ਼ਹਿਰ ਦੇ ਵਿੱਚ ਕੀ ਹੁੰਦਾ ਪਿਆ, ਕੀ ਨਹੀਂ ਹੁੰਦਾ ਪਿਆ। ਉਹਨੇ ਹੀ ਸਾਰੇ ਭੈਣ ਭਰਾ ਨੇ ਮੇਰੇ, ਇਹ ਇੰਨਾ ਡਰੇ ਹੋਏ ਆ ਕਿ ਮੈਂ ਤਾਂ ਫਿਰ ਵੀ ਇੱਕ ਔਰਤ ਆ ਸਰ, ਮੈਂ ਇਕੱਲੀ ਰਹਿੰਦੀ ਆ ਘਰ ਦੇ ਵਿੱਚ। ਜਦੋਂ ਮਰਜ਼ੀ ਆ ਜਾਣਗੇ, ਢਾਹ ਦੇਣਗੇ ਮੇਰਾ ਘਰ। ਮੈਂ ਨਹੀਂ ਢਾਣ ਦਿੰਦੀ ਸਰ, ਮੈਂ ਜਾਂ ਮਰ ਜੂੰਗੀ ਜਾਂ ਮੈਂ ਉਹਨਾਂ ਨੂੰ ਮਾਰ ਦੂੰਗੀ। ਮੈਂ ਸਰ ਬਹੁਤ ਜ਼ਿਆਦਾ, ਮੈਂ ਬਹੁਤ ਡਿਪਰੈਸ ਆ ਸਰ।
ਬਿਲਕੁਲ, ਘਰ ਬਣਾਉਣ ਤੇ ਸਾਰੀ ਉਮਰ ਲੱਗ ਜਾਂਦੀ ਹੈ।
ਜਿੱਦਣ ਮੇਰੇ ਹਸਬੈਂਡ ਦੀ ਡੈਥ ਹੋਈ, ਮੈਂ ਨੌ ਮਹੀਨੇ ਫਰੀਦਕੋਟ ਦਵਾਈ ਖਾਧੀ ਡਿਪਰੈਸ਼ਨ ਦੀ। ਪਰ ਅੱਜ ਮੈਨੂੰ ਲੱਗਦਾ ਕਿ ਅੱਜ ਫੇਰ ਮੇਰੇ ਨਾਲ ਉਹੀ ਕੰਮ ਹੋਣਾ, ਮੇਰੇ ਨਾਲ ਹੋਰ ਕੁਝ ਨਹੀਂ ਹੋਣਾ। ਜਾਂ ਮੈਂ ਮਰ ਜੂੰਗੀ ਸਰ, ਜਾਂ ਮੈਂ ਮਾਰ ਦੂੰਗੀ, ਬਸ ਇੱਕੋ ਹੀ ਕੰਮ ਹੋਣਾ।
ਲੱਗਦਾ ਨਹੀਂ ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਇਸ ਮਸਲੇ ਤੇ ਵੀ?
ਤੇ ਸਰ, ਜਿੱਦਣ ਇੱਥੇ ਪ੍ਰਸ਼ਾਸਨ ਨੇ ਆ ਕੇ ਵੀਰ ਜੀ ਦੇ ਘਰ ਦੀਆਂ ਕੰਧਾਂ ਢਾਈਆਂ, ਇੱਥੇ ਪਿੰਡ ਦਾ ਕੋਈ ਵੀ ਬੰਦਾ ਨਹੀਂ ਆਇਆ ਸਾਡੇ ਨਾਲ ਖੜਿਆ। ਮੋਤਵਰ ਬੰਦੇ ਇੱਥੇ ਗੇੜੀਆਂ ਤੇ ਕਰਦੇ ਰਹੇ, ਗੱਡੀ ਤੇ ਸਿਰਫ ਦੋ ਜਣੇ ਆਏ, ਉਹ ਵੀ ਐਟ ਏ ਟਾਈਮ ਤੇ, ਜਦੋਂ ਸਾਰੇ ਘਰ ਦੀਆਂ ਕੰਧਾਂ ਢਹਿ ਗਈਆਂ। ਚਲੋ ਠੀਕ ਹੈ, ਜਰਨੈਲ ਮਾਮਾ ਜੀ ਐਮਸੀ ਆਏ ਆ, ਚਲੋ ਉਹਨਾਂ ਨੇ ਸਾਡਾ ਸਾਥ ਦਿੱਤਾ, ਪਰ ਨਹੀਂ, ਜਿੱਥੋਂ ਤੱਕ ਲੋਕਾਂ ਨੂੰ ਖੜਨਾ ਚਾਹੀਦਾ ਸੀ, ਸਾਡੇ ਨਾਲ ਖੜੇ ਨਹੀਂ ਆ ਗਏ।
ਮਾਤਾ ਜੀ, ਆਮ ਲੋਕਾਂ ਦੀ ਸਰਕਾਰ ਦਾ ਨਾਰਾ ਦਿੰਦਾ ਮੁੱਖ ਮੰਤਰੀ, ਕਹਿੰਦਾ ਆਮ ਲੋਕਾਂ ਦੀ ਸਰਕਾਰ ਆ, ਕਿਸੇ ਨੂੰ ਦਿੱਕਤ ਨਹੀਂ ਆਊ, ਪ੍ਰਸ਼ਾਸਨ ਉਹਨਾਂ ਦੀ ਸੁਣੂਗਾ, ਕਿਸੇ ਨਾਲ ਹੇਰਾਫੇਰੀ ਨਹੀਂ। ਇਹ ਤਾਂ ਸ਼ਰੇਆਮ ਨਹੀਂ ਲੱਗਦਾ ਹੋ ਰਿਹਾ?
ਸਰ, aam aadmi party, ਮੈਂ ਤਾਂ ਕਹਿੰਦੀ ਆ ਭਗਵੰਤ ਮਾਨ ਸਾਡਾ ਆਪਣਾ ਭਰਾ ਹੈ, ਪੰਜਾਬ ਦਾ ਪੁੱਤ ਹੈ, ਵੀ ਪੰਜਾਬ ਦੇ ਪੁੱਤ ਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਮੈਂ ਆਪਣੇ ਪੰਜਾਬੀ ਭਰਾਵਾਂ ਨਾਲ ਕੀ ਕਰਦਾ ਪਿਆ। ਉਹ ਇਹ ਨਹੀਂ ਦੇਖਦਾ ਕੋਈ ਅਮੀਰ ਹੈ, ਉਹ ਨਹੀਂ ਦੇਖਦਾ ਪਿਆ ਕੋਈ ਗਰੀਬ ਹੈ, ਉਹ ਬਸ ਤੜਾ ਤੜ ਉਹਨੂੰ ਸੈਂਟਰ ਗਵਰਨਮੈਂਟ ਨੇ ਪੂਰੇ ਪੈਸੇ ਪਾਏ ਆ, ਸਾਨੂੰ ਕਿਉਂ ਨਹੀਂ ਪੂਰੇ ਪੈਸੇ ਦਿੰਦੇ ਪਏ?
ਸਰ, ਆਪਣਾ ਵੀ ਕਿ- ਕਿ- ਕਿੰਨਾ ਕੁ ਜਗ੍ਹਾ ਸੀ?
ਸਾਡੀ ਜਗ੍ਹਾ ਜੀ ਸਤਾਈ ਮਰਲੇ ਜਗ੍ਹਾ ਸਾਡੀ ਆ, ਸਾਡੇ ਕੋਲ ਗੌਰਮੈਂਟ ਦੇ ਕਾਗਜ਼ ਆ ਸਾਰੇ ਰਿਕਾਰਡ, ਕਮਰਸ਼ੀਅਲ ਜਗ੍ਹਾ ਸਾਡੀ ਤੇ ਚਾਹੀ ਚ ਪਾ ਕੇ ਸਤਾਈ ਮਰਲੇ ਦੇ ਪੈਸੇ ਦਿੰਦੇ। ਸਾਡਾ ਕੰਡਾ ਲੱਗਾ ਸੀਗਾ, ਸਾਨੂੰ ਗੌਰਮੈਂਟ ਤੋਂ ਸਬਸਿਡੀ ਮਿਲੀ ਹੋਈ ਹੈ, ਰਿਕਾਰਡ ਆ, ਇਨਕਮ ਟੈਕਸ ਫੈਸਲੇ ਭਰਦੇ ਆ ਤੇ ਸਾਡੇ ਪਰ ਸਾਰਾ ਕੰਮ ਉਜਾੜ ਤੋਂ ਮੁਕਾ।
ਜਦੋਂ ਟੈਕਸ ਭਰਿਆ ਜਾਂਦਾ ਫਿਰ ਆਪਾਂ ਨੂੰ ਕਮਰਸ਼ੀਅਲ ਜਿਹੜੀ ਜਗ੍ਹਾ ਦਾ ਰੇਟ ਆ ਜਿਹੜਾ ਦੂਜਾ ਐਗਰੀਕਲਚਰ ਵਾਲਾ ਦਿੱਤਾ ਜਾ ਰਿਹਾ, ਲੱਗਦਾ ਨਹੀਂ ਕਿ?
ਉਹ ਚਾਹੀਦੀ ਚ ਚਾਹੀਦਾ ਦੇ ਰਹੇ ਜੀ, ਕਹਿੰਦੇ ਰਜਿਸਟਰੀ ਥੋੜੀ ਚਾਹੀਦੀ ਚ ਹੈ, ਇਹ ਤੁਹਾਨੂੰ ਚਾਹੀਦਾ ਦੇ, ਸਾਨੂੰ ਤੀਹ ਸਾਲ ਹੋ ਗਏ ਲਈ ਨੂੰ ਜਗ੍ਹਾ, ਉੱਨੀ ਸੌ ਸਤਾਨਵੇਂ ਚ ਲਈ ਸੀ।
ਕੀ ਮੰਗ ਕਰਦੇ ਸਰਕਾਰ
ਇਸ ਗੱਲ ਹੈ, ਸਾਨੂੰ ਜੋ ਕਮਰਸ਼ੀਅਲ ਦੇ ਪੈਸੇ ਮਿਲਣੇ ਚਾਹੀਦੇ।
ਜੇਕਰ ਨਹੀਂ ਮਿਲਦੇ?
ਜੇ ਮਿਲਦੇ ਫਿਰ ਮਰੇ ਤਾਂ ਪਏ ਹੀ ਜੀ। ਫਿਰ ਅਸੀਂ ਸਾਨੂੰ ਉਜਾੜਨੇ ਨੂੰ ਚੰਗੀ ਤਰ੍ਹਾਂ ਉਜਾੜਦੇ ਹਨ। ਅੱਗੇ ਪੰਜਾਬ ਉਜੜੀ ਜਾਂਦਾ, ਹੋਰ ਉਜੜ ਜੂਗਾ ਜੀ।
ਅ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਜਿੰਨੇ ਘਰ ਢਾਏ ਗਏ ਆ ਜਾਂ ਢਾਏ ਜਾਣੇ ਆ, ਇਹ ਮੇਰੇ ਨਗਰ ਦੇ ਨੇ, ਮੈਂ ਇੱਥੋਂ ਦਾ ਵਾਸੀ ਹਾਂ, ਮੇਰੇ ਸਾਰੇ ਭੈਣ ਭਰਾ ਨੇ ਇਹ। ਇਹਨਾਂ ਦੀ ਮਦਦ ਲਈ ਅਸੀਂ ਮਰਾਂਗੇ ਵੀ ਤੇ ਲੜਾਂਗੇ ਵੀ। ਜੇ ਇਹਨਾਂ ਨਾਲ ਕੋਈ ਧੱਕਾ ਹੋਊਗਾ ਤੇ ਸਭ ਤੋਂ ਪਹਿਲਾਂ ਇਹ ਘਰਾਂ ਵਾਲਿਆਂ ਦੇ ਗੋਲੀ ਮਗਰੋਂ ਵੱਜੂ, ਪਹਿਲਾਂ ਅਸੀਂ ਖਾਵਾਂਗੇ। ਜੇ ਜੇਲ੍ਹ ਹੋਊਗੀ ਤਾਂ ਪਹਿਲਾਂ ਅਸੀਂ ਜਾਵਾਂਗੇ, ਡਾਂਗਾ ਚੱਲਣਗੀਆਂ ਪੁਲਿਸ ਦੇ ਪਹਿਲਾਂ ਅਸੀਂ ਖਾਵਾਂਗੇ, ਇਹ ਮਗਰ ਰਹਿਣਗੇ ਸਾਡੇ। ਪਹਿਲਾਂ ਤੈਨੂੰ ਮੈਂ ਇਹ ਭਰੋਸਾ ਦੇਣਾ ਚਾਹੁੰਦਾ। ਦੂਜੀ ਗੱਲ, ਮੈਂ ਮੀਡੀਆ ਦੇ ਭਰਾਵਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਮੀਡੀਆ ਚੌਥਾ ਥੰਮ੍ਹ ਹੁੰਦਾ ਪੰਜਾਬ ਦੇ ਲੋਕਾਂ ਦਾ, ਜਿਹੜਾ ਅ, ਲੋਕਤੰਤਰ ਦਾ। ਤੇ ਮੀਡੀਆ ਨੇ ਜਿਹੜੀ ਸਾਡੀ ਕਵਰੇਜ ਤੋਂ ਲੋਕਾਂ ਦਾ ਜਿਹੜਾ ਉਜਾੜਾ ਹੋਇਆ ਵੱਡੇ ਪੱਧਰ ਤੇ, ਸੁੱਤਿਆਂ ਪਿਆਂ ਨੂੰ ਉਜਾੜਿਆ ਗਿਆ। ਦੋ ਸੌ ਬੰਦਾ ਪੁਲਿਸ ਦਾ ਨਾਲ ਲਿਆ ਕੇ, ਵੱਡੀਆਂ ਵੱਡੀਆਂ ਮਸ਼ੀਨਾਂ ਕਰੇਨਾਂ ਨਾਲ ਲਿਆ ਕੇ, ਉਹਨਾਂ ਨੂੰ ਬਿਨਾਂ ਪੁੱਛਿਆ, ਬਿਨਾਂ ਕੋਈ ਨੋਟਿਸ ਦਿੱਤਿਆ, ਬਿਨਾਂ ਕੋਈ ਪੈਸਾ ਚੁਕਾਇਆ ਉਹਨਾਂ ਦੇ ਉਜਾੜੇ ਕੀਤੇ, ਘਰਾਂ ਦੇ ਘਰ ਢਾਏ, ਘਰ ਖੁੱਲ੍ਹੇ ਕਰਤੇ। ਉਹਨਾਂ ਦੇ ਹੁਣ ਚੋਰੀਆਂ ਹੋ ਰਹੀਆਂ। ਉਹ ਚੋਰੀਆਂ ਦੀਆਂ ਵੀ ਹੁਣ ਪੁਲਿਸ ਰਿਪੋਰਟਾਂ ਹੋਈਆਂ। ਇਹ ਵੀ ਦਾ ਜਨਰੇਟਰ ਚੋਰੀ ਹੋਇਆ, ਪੁਲਿਸ ਰਿਪੋਰਟ ਕਰਾ ਕੇ ਆਇਆ, ਕੋਈ ਸੁਣਵਾਈ ਨਹੀਂ। ਘਰ ਢਾਏ ਗਏ, ਕੋਈ ਸੁਣਵਾਈ ਨਹੀਂ। ਕਿਸੇ ਨੇ ਕੋਈ ਪੈਸਾ ਨਹੀਂ ਚੱਕਿਆ, ਬਿਨਾਂ ਪੈਸੇ ਚੱਕੇ ਤੋਂ ਘਰ ਢਾਹ ਤੇ, ਕਿਸੇ ਦੀ ਕੋਈ ਸੁਣਵਾਈ ਨਹੀਂ। ਜਦ ਕਿ ਰੂਲ ਇਹ ਕਹਿੰਦਾ ਕਿ ਜਿੰਨੀ ਦੇਰ ਤੱਕ ਮਾਲਕ ਉਹਦੀ ਜ਼ਮੀਨ ਕਿਸੇ ਕਿਸਮ ਦੀ ਆ, ਇਹ ਤੁਹਾਨੂੰ ਹੁਣੇ ਸਾਰਿਆਂ ਨੇ ਦੱਸਿਆ ਵੀ ਇਹਨੂੰ ਜਿਹੜੀ ਜ਼ਮੀਨ ਹੈ ਉਹ ਗੈਰ ਮੁਮਕਿਨ ਜ਼ਮੀਨ ਹੈ ਤੇ ਇਸ ਹਾਈਵੇ ਤੋਂ ਸੌ ਫੁੱਟ ਪਿੱਛੇ ਨੂੰ ਸਾਰੀ ਕਮਰਸ਼ੀਅਲ ਆ, ਬੁੱਗੀਪੁਰਾ ਚੌਂਕ ਤੋਂ ਲੈ ਕੇ ਬਾਬਾ ਫਰੀਦ ਤੱਕ ਦੋਨੋਂ ਪਾਸੇ ਰੋਡ ਦੇ, ਇਹ ਸੌ ਫੁੱਟ ਤੋਂ ਸਾਰੇ ਅੰਦਰ ਰਹਿ ਜਾਂਦੇ। ਤੇ ਇਹ ਸਾਰੇ ਦੇ ਸਾਰੇ, ਚਾਹੇ ਇਹਨਾਂ ਦਾ ਘਰ ਹੁੰਦਾ ਚਾਹੇ ਇਹਨਾਂ ਦੀ ਦੁਕਾਨ ਹੁੰਦੀ, ਸਾਰੇ ਕਮਰਸ਼ੀਅਲ ਹੋਣੇ ਸੀ। ਤੇ ਪਹਿਲਾਂ ਤੱਕ ਇਹਨਾਂ ਨਾਲ ਇਹ ਹੋਇਆ ਵੀ ਇਹਨਾਂ ਨੂੰ ਕਮਰਸ਼ੀਅਲ ਨਹੀਂ ਗਿਣਿਆ ਗਿਆ। ਕਮਰਸ਼ੀਅਲ ਦਾ ਰੇਟ ਪੰਜ ਲੱਖ ਰੁਪਈਆ ਮਰਲਾ ਗੌਰਮੈਂਟ ਕੋਲੇ, ਜਿਹੜਾ ਗਵਰਨਮੈਂਟ ਕੋਲ ਰੇਟ ਤਿੰਨ ਲੱਖ ਰੁਪਈਆ ਮਰਲਾ ਤੇ ਚਾਹੀ ਦਾ ਰੇਟ ਪਚਵੰਜਾ ਹਜ਼ਾਰ ਰੁਪਈਆ ਮਰਲਾ। ਇਹਨਾਂ ਨੂੰ ਪਚਵੰਜਾ ਦੇ ਹਿਸਾਬ ਨਾਲ ਪੈਸੇ ਪਾ ਦੇ ਸਾਰਿਆਂ ਨੂੰ। ਹੁਣ ਜਿਹੜਾ ਤੁਸੀਂ ਬਾਈ ਦਾ ਸ਼ੋਰੂਮ ਤੇ ਗੁਰੂ ਨਾਨਕ ਫਰਨੀਚਰ ਸਟੋਰ ਆ, ਮੇਰੇ ਘੱਟ ਤੋਂ ਘੱਟ ਡੇਢ ਕਰੋੜ ਰੁਪਈਆ ਦਾ ਦੋ ਹਜ਼ਾਰ ਸਤਾਰਾਂ 'ਚ ਲੱਗਿਆ ਬਣਾਉਣ ਤੇ, ਤੇ ਅੱਜ ਇਹਨੂੰ ਦਿੰਦੇ ਛਪੰਜਾ ਲੱਖ ਰੁਪਈਆ। ਡੇਢ ਕਰੋੜ ਦੀ ਉਦੋਂ ਜਗ੍ਹਾ ਸੀ, ਉੱਤੇ ਫਰਨੀਚਰ ਬਣਿਆ ਬਣਿਆ ਉਹ ਸਾਰੀਆਂ ਜੋੜ ਕੇ ਢਾਈ ਕਰੋੜ ਦੇ ਕਰੀਬ ਜਗ੍ਹਾ ਬਣਦੀ ਉਹਦੀ। ਫਿਰ ਉਜਾੜਾ ਲਾਉਂ ਸੀ, ਉੱਜੜ ਕੇ ਉਹਨੇ ਜਾਣਾ ਕਿੱਥੇ, ਕਿੱਥੇ ਵਸੇਬਾ ਕਰੂ? ਇਹ ਪੈਸੇ ਕਿਹਨੇ ਖਾਣੇ ਆ? ਹੁਣ ਜਿਵੇਂ ਇਹਨਾਂ ਸਾਰਿਆਂ ਨੇ ਦੱਸਿਆ ਵੀ ਇਹ ਪਿਛਲੇ ਵੀਹ ਪੱਚੀ ਦਿਨ ਤੋਂ ਇਹਨਾਂ ਦਾ ਉਜਾੜਾ ਜਦੋਂ ਹੋਇਆ, ਢਾਏ ਪਏ ਆ, ਕੀ ਇੱਥੋਂ ਦੇ ਲੋਕਲ ਐਮਐਲਏ ਦਾ ਫਰਜ਼ ਨਹੀਂ ਬਣਦਾ ਇੱਥੇ ਆ ਕੇ ਇਹਨਾਂ ਦੀ ਸਾਰ ਲੈਣ ਦਾ? ਕਿਉਂ ਨਹੀਂ ਆਈ? ਇਹਦਾ ਮਤਲਬ ਕੀ ਲੈਣ ਦੇਣ ਉਹਦਾ ਉਹਦੇ ਨਾਲ ਕੀ ਲਿੰਕ ਬਣਦਾ? ਪ੍ਰਸ਼ਾਸਨ ਜਿਹਨੂੰ ਇਸੇ ਕਰਕੇ ਲਾਇਆ ਗਿਆ ਵੀ ਉਹ ਆ ਕੇ ਇਹਨਾਂ ਦੀ ਸਾਰ ਲਵੇ, ਉਹ ਪ੍ਰਸ਼ਾਸਨ ਕੋਲ ਇਹ ਜਾਂਦੇ ਚੱਲ ਕੇ ਵਾਰ-ਵਾਰ, ਨਾਲ ਅਸੀਂ ਜਾਂਦੇ ਆ, ਚਾਰ ਚਾਰ ਘੰਟੇ ਇਹਨਾਂ ਨੂੰ ਦੱਸਿਆ ਬਾਹਰ 'ਚ ਖੜਾਈ ਰੱਖਦੇ, ਗੱਲ ਨਹੀਂ ਸੁਣਦੇ। ਫਿਰ ਉਹ ਪੈਸੇ ਨੇ ਕਿੱਥੇ ਜਾਣਾ, ਇਹ ਦੱਸਿਆ ਜਾਵੇ ਸਾਨੂੰ। ਹੁਣ ਜ਼ਬਰਦਸਤੀ ਜਿਹੜਾ ਨੋਟਿਸ ਬਾਈ ਨੇ ਦਿਖਾਇਆ ਤਰਨਪ੍ਰੀਤ ਜੀ ਨੇ ਗੁਰੂ ਨਾਨਕ ਫਰਨੀਚਰ ਦਾ ਚੌਦਾਂ ਤਰੀਕ ਨੂੰ ਢਾਉਣ ਦਾ, ਜੇ ਚੌਦਾਂ ਤਰੀਕ ਨੂੰ ਆ ਕੇ ਜ਼ਬਰਦਸਤੀ ਢਾਇਆ ਜਾਂਦਾ ਤੇ ਮੇਰੀ ਤਾਂ ਇੱਕ ਬੇਨਤੀ ਹੈ ਇਹਨਾਂ ਸਾਰੇ ਚਲੋ ਨਗਰ ਨਿਵਾਸੀਆਂ ਦੇ ਨਾਲ ਹੈ ਵੀ ਇੱਥੇ ਅਸੀਂ ਲੜਾਂਗੇ ਤੇ ਮਰਾਂਗੇ।
ਕੈਮਰਾਮੈਨ ਅਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC News, Moga.